ਇਹ ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ ਵਿੱਚ ਵਾਕਾ ਹੋਇਆ ਜੀ। ਤੇ ਜਗਸੀਰ ਸਿੰਘ ਪੁੱਤਰ ਗੁਰਦੀਪ ਸਿੰਘ ਸੀ ਇਹ, ਜਿਹਨੇ ਸੁਸਾਈਡ ਕੀਤਾ ਗਾ ਤੇ ਬੱਕਰੀਆਂ ਰੱਖੀਆਂ ਹੋਈਆਂ ਸੀ, ਕੋਈ ਲੈਣ ਦੇਣ ਸੀਗਾ, ਉਹਦੇ ਸਬੰਧ ਵਿੱਚ ਬੰਦੇ ਨੇ ਸੁਸਾਈਡ ਕਰ ਲਿਆ ਕਿ ਉਹ ਕਰਜ਼ੇ ਤੰਗ ਆ ਕੇ ਕੀਤਾ। ਜੋ ਕੀਤਾ ਨੇ ਸੁਸਾਈਡ, ਕਰਜ਼ੇ ਤੰਗ ਆ ਕੇ ਕੀਤਾ ਗਾ।
ਉਮਰ ਕਿੰਨੀ ਕੁ ਸੀਗੀ ਜੀ ਉਸਦੀ?
ਪੱਚੀ ਐਸਟੀਮੇਟ ਪੱਚੀ ਸਾਲ ਸੀ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਇਹ ਦੋ ਭਰਾ ਨੇ ਤੇ ਇੱਕ ਮਾਤਾ ਗੀ, ਤੇ ਡੈਡੀ ਇਹਨਾਂ ਦੇ ਹੈ ਨਹੀਂ ਗੇ, ਉਹ ਦਿਮਾਗੀ ਅਪਸੈਟ ਜੀ, ਘਰੋਂ ਚਲੇ ਗਏ ਸੀਗੇ।
ਤੇ ਸਾਨੂੰ ਅੱਜ ਇੱਕ ਦੁਪਹਿਰੇ ਇੱਕ ਵਜੇ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਬੰਦੇ ਨੇ ਇੱਥੇ ਅ, ਫਾਹਾ ਲਾ ਲਿਆ। ਤਾਂ ਜਦੋਂ ਮੌਕੇ ਤੇ ਪਹੁੰਚੇ ਸੀ ਤਾਂ ਉੱਥੇ ਦੇਖਿਆ ਵੀ ਇੱਕ ਜਗਸੀਰ ਸਿੰਘ ਸੀਰਾ ਪੁੱਤਰ ਗੁਰਦੀਪ ਸਿੰਘ ਅ, ਵਾਸੀ ਉੱਗੋਕੇ ਦਾ ਹੈਗਾ ਅਮ, ਬੱਚਾ ਸੀਗਾ ਇਹ, ਉਮਰ ਇਹਦੀ ਪੱਚੀ ਕੁ ਸਾਲ ਹੈ ਤੇ ਇਹ ਕਾਫੀ ਅ, ਘਰ ਦੇ ਹਾਲਾਤਾਂ ਤੋਂ ਤੰਗ ਪਰੇਸ਼ਾਨ ਰਹਿੰਦਾ ਸੀ, ਕਾਫੀ ਗਰੀਬ ਪਰਿਵਾਰ ਨਾਲ ਅ, ਤਾਲੁਕ ਰੱਖਦਾ ਸੀਗਾ ਇਹ। ਤੇ ਜਦੋਂ ਇਹਦੀ ਮਾਤਾ ਤੋਂ ਪੁੱਛਿਆ ਗਿਆ ਤਾਂ ਮਾਂ ਨੇ ਵੀ ਇਹੀ ਦੱਸਿਆ ਔਰ ਆਸ-ਪਾਸ ਜੋ ਲੋਕਾਂ ਨੇ ਵੀ ਇਹੀ ਦੱਸਿਆ ਵੀ ਇਹ ਥੋੜਾ ਡਿਪਰੈਸ਼ਨ 'ਚ ਰਹਿੰਦਾ ਸੀ ਵੀ ਆਪਦੀ ਗਰੀਬੀ ਨੂੰ ਲੈ ਕੇ, ਤੇ ਅੱਜ ਉਹਨੇ ਉੱਥੇ ਦਰਖਤ ਨਾਲ ਅ, ਲੋਈ ਨਾਲ ਫਾਹਾ ਲਿਆ। ਹਾਂ, ਉਹਦੀ ਮਾਤਾ ਦੇ ਬਿਆਨਾਂ ਦੇ ਉੱਤੇ ਅ, ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੇ ਜਿਹੜੀ ਬਾਡੀ ਹੈ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ।